ਖਾਣਾ ਤੇ ਦੇਣੀਆਂ ਚੇਤੇ ਰਹਿੰਦੀਆਂ ਨੇ ਕਿ 10 ਕਿਲੋ 20 ਕਿਲੋ ਦਾਲ ਦੇਤੀ ਜੀ, ਪਰ ਦਾਲਾਂ ਕੱਲੀ ਪਾਣੀ ਦੇ ਨਾਲ ਥੋੜਾ ਰਿੱਝਦੀ ਹੈ। ਪਿਆਰਿਓ, ਉਹਨਾਂ ਦੇ ਲਈ ਕੋਈ ਲੂਣ ਮਿਰਚ ਮਸਾਲਾ ਘਿਓ ਵੀ ਗੰਢੇ ਆਦਿਕ ਵੀ ਵਰਤੇ ਜਾਂਦੇ ਨੇ, ਪਰ ਅਸੀਂ ਇੱਕ ਪੱਖ ਹੀ ਰੱਖਦੇ ਹਾਂ। ਜਿੱਥੇ ਮਹਾਰਾਜ ਨੂੰ ਘੋੜੇ ਅਰਪੇ ਨੇ ਪਿਆਰਿਓ, ਉਥੇ ਨਾਲ ਹੀ ਇਹ ਸੰਗਤ ਨੇ ਸੇਵਾਦਾਰ ਵੀ ਦਿੱਤੇ ਨੇ ਕਿ ਇਹ ਸੇਵਾਦਾਰ ਘੋੜਿਆਂ ਦੀ ਸੇਵਾ ਕਰਿਆ ਕਰਨਗੇ, ਮਹਾਰਾਜ ਦੇ ਕੋਲ ਰਿਹਾ ਕਰਨਗੇ ਤੇ ਇਹ ਸਾਡੇ ਵੱਲੋਂ ਘੋੜਿਆਂ ਦੀ ਰਾਖੀ ਰੱਖਣਾ, ਐਸਾ ਪਹਿਰਾ ਲਾ ਦਿੱਤਾ।
ਬਹੁ ਸਮਾਜ ਲੈ ਚੜਿਓ ਜਹਾਜੂ।
ਬਾਬਾ ਸਾਜੋ ਸਮਾਨ ਲੈ ਕੇ ਫਿਰ ਬਾਬਾ ਬਿਧੀ ਚੰਦ ਸਾਹਿਬ ਜਹਾਜ਼ ਤੇ ਚੜ੍ਹ ਕਰਕੇ
ਆਇਓ ਉਤਰ ਕਰੇ ਗੁਰ ਕਾਜੂ।
ਆ ਗਏ ਨੇ। ਇੱਥੇ ਮਹਾਰਾਜ ਫਿਰ ਤੇ ਗੁਰੂ ਘਰ ਦੀ ਸੇਵਾ ਕਰਕੇ ਬਾਬਾ ਬਿਧੀ ਚੰਦ ਸਾਹਿਬ ਆ ਗਏ।
ਸ਼ਹੀਦ ਬਾਬਾ ਨੌਰ ਸਿੰਘ ਜੀ। ਅੰਮ੍ਰਿਤਸਰ ਜਾਂਦਿਆਂ ਨੂੰ ਰਸਤੇ 'ਚ ਆਉਂਦਾ। ਦੇਖੋ ਨਿੱਕਾ ਜਿਹਾ ਬੱਚਾ ਬਹੁਤ ਵਧੀਆ ਕਥਾ ਕਰ ਰਿਹਾ ਜੀ।
ਕੀਰਤਪੁਰ ਮੈਂ ਆਣ ਪ੍ਰਵੇਸ਼ਾ।
ਕੀਰਤਪੁਰ ਸਾਹਿਬ ਦੇ ਵਿੱਚ ਆ ਕੇ ਪ੍ਰਵੇਸ਼ੇ ਨੇ।
ਅਗਰ ਉਪਾਇ ਕੀਨ ਅਸ਼ੇਸ਼ਾ।
ਸਾਰੀਆਂ ਭੇਟਾਵਾਂ ਮਹਾਰਾਜ ਦੇ ਅੱਗੇ ਅਰਪ ਦਿੱਤੀਆਂ।
ਪਰ ਚਰਨ ਪਰ ਬੰਦਨ ਠਾਕੀ।
ਚਰਨ ਕਮਲਾਂ ਤੇ ਨਮਸਕਾਰ ਕੀਤੀ।
ਮੁਖ ਮੁਸਕਾਏ ਦੇਖ ਕੈ ਬਾਣੀ।
ਮੁਖ ਤੋਂ ਮਹਾਰਾਜ ਫਿਰ ਮੁਸਕਰਾ ਕੇ ਬਾਬਾ ਬਿਧੀ ਚੰਦ ਸਾਹਿਬ ਜੀ ਨੂੰ ਮਿੱਠੇ ਪਿਆਰੇ ਬੋਲਾਂ ਦੁਆਰਾ ਸਤਿਕਾਰ ਦਿੰਦੇ।
ਜਨਮ ਧੰਨ ਜਨ ਭਇਓ ਤੁਹਾਰਾ।
ਮਹਾਰਾਜ ਭਜਨ ਕਹਿੰਦੇ, ਬਾਬਾ ਬਿਧੀ ਚੰਦ ਸਾਹਿਬ ਤੁਹਾਡਾ ਜਨਮ ਧੰਨਤਾ ਦੇ ਯੋਗ ਹੈ, ਸੰਸਾਰ ਦੇ ਵਿੱਚ ਆਉਣਾ ਤੁਹਾਡਾ ਸਫਲ ਹੋਇਆ
ਰਹੇ ਸਦਾ ਗੁਰੂ ਘਰ ਹਮਾਰਾ।
ਤੇ ਗੁਰੂ ਘਰ ਦੇ ਕਾਰਜ ਤੁਸੀਂ ਸੁਧਾਰਦੇ ਰਹੇ।
ਬਿਧੀ ਚੰਦ ਆਨੰਦ ਮਿਲਦੇ।
ਬਾਬਾ ਬਿਧੀ ਚੰਦ ਸਾਹਿਬ ਬੜੇ ਖੁਸ਼ ਹੋਏ।
ਬਸ ਕਰਾਰ ਬਿੰਦ ਕਰ ਬੰਦੇ।
ਚਰਨ ਕਮਲਾਂ ਤੇ ਨਮਸਕਾਰ ਕੀਤੀ,
ਇਹੋ ਬਰਾਬਰ ਕੀ ਬਹੁ ਕਰਨਾ।
ਬੇਨਤੀ ਕੀਤੀ, ਮਹਾਰਾਜ ਤੁਸੀਂ ਸਾਡੇ ਤੇ ਤਰਸ ਕੀਤਾ, ਦਇਆ ਕੀਤੀ,
ਦਾਸ ਦੀਨ ਨੇ ਕਿਆ ਹੈ ਕਰਨਾ।
ਮੈਂ ਕੀ ਕਰ ਸਕਦਾ?